ਕੀ ਨਾਂ ਤੁਹਾਡਾ?
ਨਹੀਂ ਬੋਲਣਾ ਚਾਹੁੰਦੇ
ਜੋ ਹੈ ਨਾ ਦੱਸੋ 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 ਆਪਣੇ ਵੀਰ ਨੂੰ ਆਪਾਂ।
ਜੋ ਹੋਇਆ ਦੱਸੋ ਨਾ, ਫੇਰ ਹੀ ਇਨਸਾਫ ਮਿਲੇਗਾ।
ਅਸੀਂ ਉੱਥੇ ਗਏ ਹਾਂ ਖੰਜਰ ਲੈਣ ਤੇ ਉਹਨੇ ਅੱਗੋਂ ਪੈਸੇ ਵੀ ਲੈਣੇ ਸੀ ਉੱਥੋਂ ਤੇ ਉਹਨੇ ਖੰਜਰ ਮਾਰਤਾ ਮੇਰੇ ਭਰਾ ਦੇ। ਪਹਿਲਾਂ ਮੇਰੇ ਮਾਰਿਆ ਇੱਥੇ ਡੰਡਾ ਤੇ ਫਿਰ ਉਹਨੇ ਮੇਰੇ ਖੰਜਰ ਅਹ ਜਦੋਂ ਮੇਰੇ ਮਾਰਤਾ ਨਾ ਉਹਨੇ ਡੰਡਾ ਤੇ ਫਿਰ ਉਹਨੇ ਮੇਰੇ ਮੇਰਾ ਭਰਾ ਅਗਾੜੀ ਆਇਆ, ਪਹਿਲਾਂ ਉਹਦੇ ਮਾਰਨ ਲੱਗਾ, ਮੈਂ ਅਗਾੜੀ ਹੋ ਗਿਆ ਤੇ ਫਿਰ ਉਹਨੇ ਮੇਰੇ ਭਰਾ ਦੇ ਮਾਰਤਾ ਖੰਜਰ। ਮੈਂ ਤੇ ਉੱਥੇ ਡਿੱਗ ਪਿਆ, ਚਮਕੌਰ ਨੇ ਵੇਖਿਆ।
ਤੇ ਝਗੜਾ ਕਿਹੜੀ ਗੱਲ ਦਾ?
ਮਾਇਆ ਦਾ ਤੇ ਕ- ਕਰਦੇ।
ਮਾਇਆ ਕਾਹਦੀ ਸੀ?
ਖੰਜਰ ਉਹ ਖ- ਖੰਜਰ ਚੁੱਕ ਕੇ ਲੈ ਗਿਆ, ਖੰਜਰ ਚੁੱਕ ਕੇ ਲੈ ਗਿਆ ਸੀ, ਘਰੋਂ ਲੈ ਗਿਆ ਸੀ।
ਪਾਠਾਂ ਦੀ ਮਾਇਆ ਸੇਵਾ ਸੀ।
ਮੈਂ ਡਿੱਗ ਪਿਆ ਸੀ, ਚਮਕੌਰ ਨੇ ਪਤਾ ਕਿੰਨਾ ਇੱਥੇ ਖੰਜਰ ਵੱਜੇ, ਇਹਨੇ ਵੇਖਿਆ ਸਾਰਾ।
ਉਹ ਕੀ ਨਾਂ ਆਪਣਾ ਤੇ ਕੀ ਸਾਰੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ, ਬੱਚੇ ਆ ਸਾਡੇ ਨਾ, ਇਹਨਾਂ ਨੇ ਮਾਇਆ ਲੈਣੀ ਸੀ ਆਪਣੇ ਅਖੰਡ ਪਾਠਾਂ ਦੀ ਡਿਊਟੀਆਂ ਦੀ। ਉਹ ਪੈਸੇ ਲੈਣ ਵਾਸਤੇ ਆਏ ਅਹ ਬਾਬਾ ਅਸ਼ਰਾ ਸਿੰਘ ਦੇ ਗੁਰਦੁਆਰੇ ਗ੍ਰੰਥੀ ਸਿੰਘ ਆ, ਉਹਦੇ ਬੇਟੇ ਕੋਲੋਂ ਵੀ ਅਖੰਡ ਪਾਠੀ ਇਕੱਠੇ ਪਾਠ ਕਰਦੇ, ਤੇ ਉਹਨੇ ਇਹਨਾਂ ਦੇ ਗਲ ਪੈ ਗਿਆ ਬੱਚਿਆਂ ਦੇ। ਤੇ ਉਹ ਪਹਿਲਾਂ ਤੇ ਮਾਰਿਆ, ਉਹ ਜਿਹੜਾ ਰਗੜਾ ਲਾਉਣ ਵਾਲਾ ਸੀ ਹੁੰਦਾ ਡੰਡਾ ਸਲੋਤਰ ਜਿਹਨੇ ਉਹ ਮਾਰਿਆ, ਉਹ ਛੋਟੇ ਦੇ ਮਾਰਨ ਤੇ ਇਹਦੇ ਵੱਡਾ ਗਲੀ ਹੋਇਆ, ਇਹਦੇ ਵਿੱਚ ਸਿਰ 'ਚ। ਤੇ ਫਿਰ ਉਹਨੇ ਛੋਟੇ ਦੇ ਕੋਈ ਖੰਜਰ ਮਾਰਿਆ, ਸਿੱਧਾ ਦਿਲ ਤੇ ਵੱਜਾ, ਬੜਾ ਵਹਿ ਗਿਆ ਇੱਥੋਂ, ਹੁਣ ਤੱਕ ਉਹਦੀ ਡੈਥ ਹੋ ਗਈ।
ਇਹ ਜਿਹਨੇ ਡੈਥ ਹੋਈ ਉਹਦਾ ਨਾਮ ਕੀ ਸੀ?
ਉਹਦਾ ਮਨਪ੍ਰੀਤ ਸਿੰਘ, ਭਤੀਜਾ ਹੀ ਮੇਰਾ, ਉਹ ਭਰਾ ਦਾ ਬੇਟਾ।
ਕਿਹੜੇ ਪਿੰਡ ਦਾ ਸੀ?
ਵਰਪਾਲ ਪਿੰਡ।
ਤੇ ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਹਦੀ ਉਮਰ ਦੀ ਦਸਵੀਂ ਚ ਪੜ੍ਹਦਾ, ਬਾਬਾ ਖੜਕ ਸਿੰਘ ਸਕੂਲ ਪੜ੍ਹਦਾ ਜੀ ਉਹ।
ਅੱਛਾ ਜੀ।
ਹਾਂ, ਦਸਵੀਂ ਕਲਾਸ।
ਤੇ ਜਿਹਨੇ ਖੰਜਰ ਮਾਰਿਆ ਉਹਦਾ ਕੀ ਨਾਮ ਸੀ?
ਉਹਦਾ ਨਾਂ ਸ਼ੁਭ ਕਰਨ ਕਿ ਸ਼ੁਭ ਕਰਮ ਦੇ ਤਰ੍ਹਾਂ ਦਾ ਦੱਸਦੇ।
ਉਹ ਕਿਹੜੇ ਪਿੰਡ ਦਾ ਸੀ?
ਉਹ ਪਿੱਛੋਂ ਪਲਾਸੌਰ ਦੇ ਆ ਤੇ ਇੱਥੇ ਬਾਬੇ ਅਸ਼ਰਾ ਸਿੰਘ ਦੇ ਗੁਰਦੁਆਰੇ ਗੋਲਵੜ ਗ੍ਰੰਥੀ ਸਿੰਘ, ਉਹਦਾ ਪਿਓ ਵੀ ਤੇ ਮੁੰਡਾ ਵੀ।
ਜਿਹੜਾ ਜ਼ਖਮੀ ਹੋਇਆ ਉਹ ਦਾ ਨਾਂ ਕੀ ਹੈ?
ਇਹਦਾ ਨਾਂ ਜਸ਼ਨਦੀਪ ਸਿੰਘ ਹੈ।
ਆ ਦੋਵਾਂ ਆਪਸ ਵਿੱਚ ਲੜਾਈ ਹੋਈ ਹੈ ਕਿ ਜਾਂ ਉਧਰੋਂ ਹੀ ਬੰਦਾ ਕੋਈ ਜ਼ਖਮੀ ਹੋਇਆ ਕੋਈ?
ਉਹਨੇ ਨਹੀਂ ਨਹੀਂ, ਉਹਦੇ ਕੋਲੋਂ ਪੈਸੇ ਹੀ ਲੈਣ ਗਏ ਪਾਠ ਪਾਠ ਦੇ ਅਖੰਡ ਪਾਠ ਇਕੱਠਿਆ ਕੀਤਾ ਸੀ, ਪਾਠ ਕਰਦੇ ਆ, ਤੇ ਉਹ ਗਾੜੀਆਂ ਸਿੱਧਾ ਹੀ ਗਲ ਪੈ ਗਿਆ ਇਹਨਾਂ ਦੇ।
ਅੱਛਾ ਜੀ।
ਜਿਹਨੇ ਹਮਲਾ ਕੀਤਾ ਉਹ ਕੋਈ ਨਸ਼ਾ ਪੱਤਾ ਵੀ ਕਰਦਾ ਸੀ?
ਨਹੀਂ, ਉਹ ਵੀ ਅਖੰਡ ਪਾਠੀ ਸੀ, ਨਸ਼ਾ ਤਾਂ ਕੋਈ ਨਹੀਂ ਕਰਦਾ, ਚੰਗਾ ਭਲਾ ਸੀ ਪਰ।
ਖੰਡ ਪਾਠ ਮੈਂ ਖੰਡ ਪਾਠ ਦੇ ਪੈਸੇ ਲੈਣ ਦੀ ਲੜਾਈ ਹੋਈ ਮੇਨ ਪੱਚੀ ਛੇ ਹੋਈ ਹੈ।
ਹਾਂ ਹਾਂ ਆ ਦੋ ਹਜ਼ਾਰ ਰੁਪਈਆ ਰਹਿੰਦਾ ਸੀਗਾ ਤੇ ਉਹ
ਹੁਣ ਪੁਲਿਸ ਆਈ, ਕੀ ਅਹ, ਦਿੱਤਾ ਜਵਾਬ?
ਪਤਾ ਨਹੀਂ ਕੀ ਉਹ ਕਾਰਵਾਈ ਕਰਦੇ ਆ ਕਿ ਬੱਚਾ ਡੈਥ- ਸਾਡੇ ਤੇ ਡੈਥ ਹੋ ਗਈ, ਅੰਤ ਚੱਕਰ ਪਿਆ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਨਹੀਂ, ਚਲੋ ਇਨਸਾਫ ਹੋਣਾ ਚਾਹੀਦਾ ਜੋ ਵੀ ਹੈਗਾ ਹੈ, ਮਾੜੀ ਗੱਲ ਹੈ।
ਤੇ ਇਹ ਜਿਹੜੇ ਜਿਹੜੇ ਮੁੰਡੇ ਦੀ ਡੈਥ ਹੋਈ ਆ, ਇਹ ਪਰਿਵਾਰ ਦੇ ਦੋਵੇਂ ਭਰਾ ਭਰਾ ਜਾਂ ਹੋਰ ਵੀ ਬੰਦੇ ਹੈਗੇ ਇਹਨਾਂ ਦੇ?
ਇਹ ਦੋ ਭਰਾ ਸੀ, ਹਾਂ, ਦੋ ਭਰਾ ਸੀ।
ਕੀ ਨਾਂ, ਪਿਤਾ ਨਾਂ ਕਿੰਨਾ ਦੇ?
ਰਣਜੀਤ ਸਿੰਘ।
ਰਣਜੀਤ ਸਿੰਘ।
ਇਹਨਾਂ ਦੋ ਭਰਾਵਾਂ ਚ ਕੋਈ ਵਿਆਹਿਆ ਵੀ ਹੈ?
ਨਹੀਂ ਨਹੀਂ, ਬੱਚੇ ਅਜੇ ਤਾਂ ਛੋਟੇ ਛੋਟੇ, ਅਜੇ ਅਠਾਰਾਂ ਸਾਲਾਂ ਦਾ ਹੁਣ ਹੋਇਆ ਪੂਰਾ।
ਇਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਨੇ?
ਨਹੀਂ ਨਹੀਂ, ਉਹ ਟਰੱਕ ਡਰਾਈਵਰ ਹੈ।
ਹਾਂਜੀ। ਇਹ ਦੋਨੋਂ ਅਹ, ਪਾਠ ਕਰ ਪਾਠੀ ਲੋਕ?
ਹਾਂਜੀ, ਹਾਂਜੀ।
ਜੈਨ ਜੀ, ਅੱਜ ਇਹ ਤਕਰੀਬਨ ਚਾਰ ਸਾਢੇ ਚਾਰ ਦੀ ਘਟਨਾ ਹੈ ਜੀ। ਅ, ਗੋਲਵੜ ਵਿਖੇ ਬਾਬਾ ਈਸਰ ਸਿੰਘ ਗੁਰਦੁਆਰਾ ਅ, ਹੈਗਾ ਜੀ, ਉਹਦੇ ਸਾਹਮਣੇ ਇੱਕ ਲੜਕਾ ਜਿਹੜਾ ਹੈ, ਨਾਮ ਹੈ ਜੀ ਅ, ਸ਼ੁਭਕਰਨ ਸਿੰਘ, ਉਹ ਸ਼ਰਦਾਈ ਲਾਉਂਦਾ ਜੀ। ਇਹ ਤਿੰਨ ਲੜਕੇ ਆ, ਮਨਪ੍ਰੀਤ ਸਿੰਘ, ਅ, ਜਸ਼ਨਦੀਪ ਸਿੰਘ ਤੇ ਤੀਸਰਾ ਚਮਕੌਰ ਸਿੰਘ। ਇਹ ਤਿੰਨ ਲੜਕੇ ਉਹਨਾਂ ਕੋਲ ਆਪਣਾ ਕੋਈ ਲੈਣ ਦੇਣ ਜਿਹੜਾ ਸੀਗਾ ਕੋਈ ਦੋ ਹਜ਼ਾਰ ਰੁਪਏ ਦਾ, ਉਹ ਕਰਨ ਲਈ ਗਏ ਸੀਗੇ। ਨੰਬਰ ਦੋ, ਉਹਦੇ ਤੋਂ ਕੋਈ ਪੁਰਾਣਾ ਕਿਰਚ ਵਗੈਰਾ ਇਹਨਾਂ ਦੀ ਜਿਹੜੀ ਹੈ ਚਾਕੂ ਸੀਗਾ, ਉਹ ਲੈਣਾ ਸੀ ਉਹਦੇ ਤੋਂ। ਪਰ ਇਨ ਦਾ ਮੀਨ ਟਾਈਮ ਇਹਨਾਂ 'ਚ ਬਹਿਸ ਹੋਈ। ਬਹਿਸ ਦੇ ਚਲਦਿਆਂ ਜਿਹੜਾ ਹੈ ਸ਼ੁਭਕਰਨ ਨੇ ਜਿਹੜਾ ਹੈ ਮਨਪ੍ਰੀਤ ਮਨਪ੍ਰੀਤ ਦੇ ਜਿਹੜਾ ਹੈ ਛੁਰਾ ਮਾਰਤਾ ਜੀ, ਜਿਸ ਕਰਕੇ ਜਿਹੜੀ ਹੈ ਉਹਦੀ ਮੌਕਾ ਪਰ ਬਰੋਟ ਡੈਥ ਹੋ ਗਈ। ਹਸਪੀਟਲ ਲੈ ਕੇ ਆਏ ਹਾਂ, ਡੈਡ ਡਿਕਲੇਅਰਡ। ਇੱਕ ਨਾਲ ਲੜਕਾ ਜਿਹੜਾ ਉਹਨਾਂ ਦੇ ਸੀਗਾ, ਜਿਹਨੂੰ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਹੈ ਤੇ ਫੇਸ ਤੇ ਹੈ ਤੇ ਪਿੱਛੇ ਲੱਗਿਆ, ਉਹਦੀ ਵੀ ਜਿਹੜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ।
ਜਿਹੜੇ ਲੜਕੇ ਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ ਸੀ?
ਉਹਦੀ ਉਮਰ ਸੋਲਾਂ ਸਤਾਰਾਂ ਸਾਲ।
ਕੋਈ ਸਰ ਅਰੈਸਟ ਕੀਤੀ?
ਅਰੈਸਟ ਨਹੀਂ ਹੁਣ ਤੱਕ ਫਿਲਹਾਲ ਕਿ ਉਹਦਾ ਅਸੀਂ ਜੋ ਟੈਕਨੀਕਲੀ ਸੋਰਸ ਕ੍ਰੀਏਟ ਕਰਕੇ ਮੌਕੇ ਤੋਂ ਤਾਂ ਭੱਜ ਗਿਆ ਦੋਸ਼ੀ, ਪਰ ਦੇਖ ਰਹੇ ਹਾਂ ਜਲਦੀ ਤੋਂ ਜਲਦੀ ਅਸੀਂ ਉਹਨੂੰ ਫੜ ਲਾਂਗੇ ਜੀ।
ਪੈਸਿਆਂ ਦਾ ਹੀ ਲੈਣ ਦੇਣ ਕਰਕੇ ਝਗੜਾ ਹੋਇਆ ਜਾਂ ਕੋਈ?
ਹਾਂਜੀ, ਪੈਸਿਆਂ ਦਾ ਹੀ ਲੈਣ ਦੇਣ ਸੀਗਾ, ਦੋ ਹਜ਼ਾਰ ਰੁਪਏ ਦਾ ਲੈਣ ਦੇਣ ਸੀ। ਨਾਰਮਲੀ ਉਹਦੇ ਕੋਲ ਕੋਈ ਇਹਨਾਂ ਦੀ ਚੀਜ਼ ਸੀਗੀ ਜਿਹੜੀ ਅਹ, ਕਿਰਚ ਵਗੈਰਾ ਸੀਗਾ, ਉਹ ਲੈਣ ਗਏ ਸੀਗੇ, ਇਸੇ ਗੱਲ ਨੂੰ ਲੈ ਕੇ ਝਗੜੇ ਪਿਆ।
ਕੋਈ ਕਿਹੜੇ ਪਾਰਟ ਦਾ, ਕੋਈ ਪਾਰਟੀ ਦੇ ਪੈਸੇ ਲੈਣੇ, ਕੋਈ ਪਾਰਟ ਦੇ ਪੈਸੇ ਲੈਣੇ, ਉਹਦੀ ਗੱਲ?
ਮੇਬੀ ਜੀ, ਮੈਨੂੰ ਤਾਂ ਇੰਨਾ ਕਲੀਅਰ ਹੈ ਵੀ ਜੇ ਪੈਸਿਆਂ ਦਾ ਲੈਣ ਦੇਣ ਤਾਂ ਉਹ ਪੈਸਿਆਂ ਦਾ ਹੀ ਰਹੇਗਾ, ਚਾਹੇ ਮੈਟਰ ਕੋਈ ਵੀ ਹੋਵੇ ਜੀ।